ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅੱਜ ਸਿੱਖ ਪੰਥ ਦਾ ਨਵਾਂ ਸਾਲ, ਯਾਨੀ ਕਿ ਨਾਨਕਸ਼ਾਹੀ ਸੰਮਤ 557 ਦਾ ਜਿਹੜਾ ਨਵੇਂ ਵਰ੍ਹੇਗੰਢ, ਉਹਨੂੰ ਅਸੀਂ ਸਾਰੇ ਮਨਾ ਰਹੇ ਹਾਂ। ਸੋ ਸਾਡੇ ਜਿੰਨੀ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਵੱਡੇ ਪੱਧਰ ਦਾ ਉਪਰਾਲਾ ਕੀਤਾ ਹੈ ਕਿ ਜਿੱਥੇ ਹਰ ਸਾਲ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚੰਗੇ ਸਮਾਗਮ ਰਖਾਏ ਜਾਂਦੇ ਨੇ, ਨਵੇਂ ਸਾਲ ਨੂੰ ਸਮਰਪਿਤ ਗੁਰਮਤਿ ਸਮਾਗਮ ਹੁੰਦੇ ਨੇ, ਵੱਡੀ ਗਿਣਤੀ ਸੰਗਤਾਂ ਹਾਜ਼ਰੀ ਭਰਦੀਆਂ ਨੇ। ਸੋ ਇਸ ਸਾਲ ਅਸੀਂ ਜੋ ਸਾਡੇ ਇਸ ਨਾਨਕਸ਼ਾਹੀ ਸੰਮਤ ਦਾ ਨਵਾਂ ਕੈਲੰਡਰ ਹੈ 557 ਦਾ, ਉਹ ਜਿਹੜਾ ਕਿ ਬੀਤੇ ਦਿਨੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਰਿਲੀਜ਼ ਕੀਤਾ ਗਿਆ। ਸੋ ਉਸ ਕੈਲੰਡਰ ਨੂੰ ਅੱਜ ਇਲਾਕੇ ਦੇ ਸਾਰੇ ਇਹਨਾਂ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਦਿੱਤਾ ਗਿਆ ਹੈ, ਤਾਂ ਜੋ ਇਹ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ, ਪਾਠੀ ਸਿੰਘ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਬੜਾ ਵੱਡਾ ਰੁਤਬਾ ਹੈ ਵਜ਼ੀਰਾਂ ਦਾ, ਗੁਰੂ ਘਰਦਿਆਂ ਦਾ। ਸੋ ਇਹ ਜਿਹੜੇ ਸਾਰੇ ਕੈਲੰਡਰ ਦੇ ਮੁਤਾਬਕ ਹੀ ਸੰਗਤ ਨੂੰ ਉਪਦੇਸ਼ ਦੇਣ, ਸੰਗਤ ਨੂੰ ਸੰਦੇਸ਼ ਦੇਣ ਕਿ ਆਪਾਂ ਜੋ ਵੀ ਆਪਣੇ ਪਿੰਡਾਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਸਮਾਗਮ ਨੇ ਜਾਂ ਹੋਰ ਕੋਈ ਸਮਾਗਮ ਰੱਖਣੇ ਆ, ਸੋ ਜਿਹੜੇ ਸਾਡੇ 12 ਮਾਹ ਦੇ ਮਹੀਨੇ ਇਸ ਕੈਲੰਡਰ ਦੇ ਵਿੱਚ ਸ਼ੋਭਿਤ ਕੀਤੇ ਗਏ ਆ ਨਾਨਕਸ਼ਾਹੀ ਸੰਮਤ 'ਚ, ਉਹਦੇ ਮੁਤਾਬਕ ਜਿਹੜੇ ਸਾਡੇ ਸਾਰੇ ਆ ਉਹ ਦਿਨ ਦਿਹਾੜੇ ਮਨਾਏ ਜਾਣ। ਸੋ ਇਸ ਕੈਲੰਡਰ ਦੇ ਵਿੱਚ ਹੀ ਸਾਰੇ ਸਾਡੇ ਗੁਰਪੁਰਬ, ਸਾਡੇ ਸ਼ਹੀਦ ਸਿੰਘਾਂ ਦੇ ਦਿਹਾੜੇ, ਸਾਡੀਆਂ ਜਿਹੜੇ ਕੌਮੀ ਤਿਉਹਾਰ ਨੇ, ਉਹਨਾਂ ਦਾ ਸਾਰਿਆਂ ਦਾ ਵੇਰਵਾ ਹੈ। ਜਿੱਥੇ ਸੰਗਰਾਂਦ ਦੇ 12 ਮਹੀਨਿਆਂ ਦਾ ਇਹਦੇ ਤੇ ਨਿਸ਼ਚਿਤ ਕੀਤਾ ਗਿਆ, ਉੱਥੇ ਨਾਲ ਨਾਲ ਜਿਹੜਾ ਪ੍ਰਚਲਿਤ ਈਸਾਈ ਕੈਲੰਡਰ ਹੈ, ਉਹਦੀਆਂ ਤਰੀਕਾਂ ਨੂੰ ਵੀ ਨਾਲ ਐਡ ਜ਼ਰੂਰ ਕੀਤਾ ਗਿਆ। ਪਰ ਅਸੀਂ ਜਿਹੜਾ ਕੁਝ ਜਿਹੜੇ ਸਾਡੇ ਸਮਾਗਮ ਨੇ, ਗੁਰਮਤਿ ਸਮਾਗਮ ਨੇ ਜਾਂ ਸਾਡੇ ਘਰਾਂ ਦੇ ਜਿਹੜੇ ਸਮਾਗਮ ਨੇ, ਉਹ ਜਿਹੜੇ ਸਾਡੇ 12 ਮਾਹ ਮਹੀਨਿਆਂ ਦੀ ਤਰੀਕਾਂ ਦੇ ਨਾਲ ਜਿਹੜੇ ਇੱਥੇ ਵਰਣਨ ਕੀਤਾ ਗਿਆ, ਉਹਦੇ ਮੁਤਾਬਕ ਮਨਾਉਣੇ ਆ। ਸੋ ਸਾਰੇ ਗ੍ਰੰਥੀ ਸਿੰਘਾਂ ਨੂੰ ਵੀ ਅਸੀਂ ਅਪੀਲ ਕੀਤੀ ਹੈ ਕਿ ਕਿਰਪਾ ਕਰਿਓ, ਜਿਹੜਾ ਆਉਣ ਵਾਲੇ ਦਿਨ ਨੇ, ਜੋ ਵੀ ਪਿੰਡ ਦੇ ਵਿੱਚ ਕੋਈ ਸਮਾਗਮ ਹੋਵੇ, ਜੋ ਵੀ ਗੁਰੂ ਘਰ ਦੇ ਵਿੱਚ ਸਮਾਗਮ ਹੋਵੇ, ਉਹਦੇ 'ਚ ਈਸਾਈ ਮਤ ਦੇ ਕੈਲੰਡਰ ਦੀ ਜਿਹੜੀ ਤਰੀਕ ਹੈ, ਉਹਦੇ ਨਾਲ ਨਾਲ ਨਾ ਦੱਸਿਆ ਜਾਵੇ, ਜਦ ਕਿ ਜਿਹੜੀ ਸਾਡੇ ਗੁਰਮਤਿ ਦੇ ਮਹੀਨੇ ਨੇ, 12 ਮਾਹ ਦੇ ਜਿਹੜੇ ਮਹੀਨੇ ਨੇ, ਉਹਨਾਂ ਦੇ ਮੁਤਾਬਕ ਹੀ ਜਿਹੜੇ ਸਮਾਗਮ ਹੈ, ਉਹ ਪਿੰਡਾਂ ਦੇ ਵਿੱਚ ਕਰਵਾਏ ਜਾਣ ਤੇ ਗੁਰੂ ਘਰਾਂ 'ਚ ਵੀ ਕਰਵਾਏ ਜਾਣ। ਤੇ ਗ੍ਰੰਥੀ ਸਿੰਘ ਹੀ ਨੇ ਜਿਹੜੇ ਸੰਗਤ ਨੂੰ ਇਸ ਗੱਲ ਦਾ ਉਪਦੇਸ਼ ਦੇ ਸਕਦੇ ਆ, ਸੰਦੇਸ਼ ਦੇ ਸਕਦੇ ਆ। ਜਦੋਂ ਵੀ ਕੋਈ ਸਮਾਗਮ ਹੁੰਦਾ ਹੈ ਪਿੰਡ ਦੇ ਵਿੱਚ ਜਾਂ ਨਗਰ ਘਰ ਘਰ ਦੇ ਵਿੱਚ, ਤਾਂ ਪਹਿਲਾਂ ਗ੍ਰੰਥੀ ਸਿੰਘ ਦੀ ਜਿਹੜੀ ਸਲਾਹ ਲਈ ਜਾਂਦੀ ਹੈ। ਸੋ ਆਸ ਕਰਦੇ ਹਾਂ ਕਿ ਸਾਡੇ ਗ੍ਰੰਥੀ ਸਿੰਘ ਹਰ ਕਿਸੇ ਨੂੰ ਜਿਹੜੀ ਉਹ ਈਸਾਈ ਮਤ ਵਾਲਾ ਕੈਲੰਡਰ, ਜਿਹਨੂੰ ਅਸੀਂ ਅੰਗਰੇਜ਼ੀ ਤਰੀਕ ਕਹਿੰਦੇ ਆ, ਉਹ ਅੰਗਰੇਜ਼ੀ ਤਰੀਕ ਦੱਸਣ ਦੀ ਬਜਾਏ ਜਿਹੜਾ ਇਹ ਕੈਲੰਡਰ ਸਾਡਾ ਨਾਨਕਸ਼ਾਹੀ ਸੰਮਤ ਕੈਲੰਡਰ ਹੈ, ਉਹਦੇ ਮੁਤਾਬਕ ਜਿਹੜੇ ਮਹੀਨੇ ਨੇ ਸਾਡੇ, ਜਿਵੇਂ ਅੱਜ 1 ਚੇਤ ਸ਼ੁਰੂ ਹੋਇਆ, ਇਸ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ 12 ਮਾਹ ਦੇ ਮਹੀਨਿਆਂ ਮੁਤਾਬਕ, ਗੁਰੂ ਸਾਹਿਬ ਦੀ ਗੁਰਬਾਣੀ ਦੇ ਉਦੇਸ਼ ਮੁਤਾਬਕ। ਸੋ ਇਸੇ ਤਰ੍ਹਾਂ ਹੀ ਜਿਹੜੇ ਚੇਤ ਹੈ, ਵਿਸਾਖ ਹੈ, ਜੇਠ, ਹਾੜ, ਸਾਉਣ, ਭਾਦਰੋਂ, ਅੱਸੂ, ਕੱਤੇ, ਮੱਘਰ, ਪੋਹ, ਮਾਘ, ਫੱਗਣ, ਜੇ ਕਿਸੇ ਨੇ ਵੀ ਇਹਨਾਂ 11-12 ਮਹੀਨੇ ਸਮਾਗਮ ਕੋਈ ਵੀ ਕਰਨਾ ਹੈ, ਤਾਂ ਇਹਨਾਂ ਜਿਹੜੀਆਂ ਤਰੀਕਾਂ ਦੇ ਮੁਤਾਬਕ ਇਹ ਜਿਹੜੇ ਆਪਣੇ ਗੁਰਬਾਣੀ ਦੇ ਮਹੀਨੇ ਆ, ਇਹਨਾਂ ਮੁਤਾਬਕ ਕੀਤਾ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਹੋਰ ਵੀ ਜਿਹੜੇ ਸਾਡੇ ਸਤਿਕਾਰਯੋਗ ਪਿੰਡਾਂ ਦੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੈਲੰਡਰ ਜ਼ਰੂਰ ਪ੍ਰਾਪਤ ਕਰਕੇ ਗੁਰੂ ਘਰ 'ਚ ਵੀ ਸਜਾਓ, ਸੰਗਤਾਂ ਤੱਕ ਵੀ ਪਹੁੰਚਾਓ। ਜੇਕਰ ਕਿਸੇ ਨੂੰ ਕੋਈ ਜ਼ਰੂਰਤ ਹੋਵੇਗੀ ਤਾਂ ਅਸੀਂ ਵੀ ਉਪਰਾਲਾ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ, ਉਹ ਸਾਨੂੰ ਜ਼ਰੂਰ ਦੱਸਣ। ਸੋ ਇਹ ਸਾਰਿਆਂ ਨੇ ਹਰ ਥਾਂ ਤੇ ਇਹ ਕੈਲੰਡਰ ਜਿਹੜੇ ਨਿਯੁਕਤ ਕਰਕੇ ਤੇ ਆਪਾਂ ਵੱਡੇ ਪੱਧਰ ਦੇ ਸਮਾਗਮ ਜਿਹੜੇ ਆ ਉਹ ਇਸੇ 12 ਮਾਹ ਦੇ ਮਹੀਨਿਆਂ ਨਾਲ ਮਨਾਉਣੇ ਸ਼ੁਰੂ ਕਰੀਏ। ਤੇ ਜਿਹੜੀਆਂ ਅੰਗਰੇਜ਼ੀ ਤਰੀਕਾਂ ਨੇ ਉਹ ਸਾਡੀਆਂ ਵਪਾਰਕ ਪੱਧਰ ਤੇ ਨੇ, ਸਰਕਾਰੀ ਪੱਧਰ ਤੇ ਨੇ, ਪਰ ਜਿਹੜੀ ਸਾਡੀ ਗੁਰ ਸਿਧਾਂਤ ਦੀ ਤਰੀਕ ਹੈ ਉਹ ਅਸਲੀ ਇਹਨਾਂ ਕੈਲੰਡਰਾਂ ਦੇ ਵਿੱਚ ਨਿਸ਼ਚਿਤ ਹੈ। ਦਿਨ ਦਿਹਾੜੇ, ਸਾਡੇ ਗੁਰਪੁਰਬ, ਸਾਡੇ ਕੌਮੀ ਤਿਉਹਾਰ, ਸਾਡੇ ਸ਼ਹੀਦ ਸਿੰਘਾਂ ਦੇ ਦਿਹਾੜੇ ਜਿਹੜੇ ਸਾਡੇ ਗੁਰਮਤਿ ਦੇ ਅਨੁਸਾਰ ਨੇ, ਉਹ ਵੀ ਇਹਨਾਂ 'ਚ ਸਾਰੇ ਦਰਜ ਕੀਤੇ ਗਏ ਨੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੁੱਚੇ ਗ੍ਰੰਥੀ ਸਿੰਘਾਂ ਦਾ, ਪਾਠੀ ਸਿੰਘਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਡੀ ਇਸ ਬੇਨਤੀ ਨੂੰ ਸਾਡੇ ਸਾਰੇ ਗ੍ਰੰਥੀ ਸਿੰਘ ਜਿਹੜੇ ਆ ਉਹ ਪ੍ਰਵਾਨ ਕਰਨਗੇ ਔਰ ਜਿਹੜੇ ਵੀ ਸਾਡੇ ਘਰਾਂ ਦੇ ਜਾਂ ਸਾਡੇ ਗੁਰਮਤਿ ਦੇ ਅਨੁਸਾਰ ਜਿਹੜੇ ਸਮਾਗਮ ਹੋਣ ਵਾਲੇ ਆ, ਉਹ ਜਿਹੜੇ ਨਾਨਕਸ਼ਾਹੀ ਸੰਮਤ ਦੇ ਕੈਲੰਡਰ ਦੇ ਮੁਤਾਬਕ ਜਿਹੜੀਆਂ ਸਾਡੀਆਂ 12 ਮਾਹ ਦੇ ਮਹੀਨੇ ਦੇ ਤਰੀਕਾਂ ਨੇ, ਉਹਦੇ ਮੁਤਾਬਕ ਸਾਡੇ ਘਰਾਂ 'ਚ ਵੀ ਹੋਣਗੇ ਤੇ ਗੁਰੂ ਘਰਾਂ 'ਚ ਵੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਭਾਵੇ ਜੀ, ਐਂਗਰ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ।
ਖਾਲਸੇ ਦੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।